ਕੋਈ ਧੋਖਾ ਨਹੀਂ, ਕੋਈ ਫਰੇਬ ਨਹੀਂ, ਠੀਕ ਹੈ ਨਾ? ਤੁਹਾਡੇ ਸਾਹਮਣੇ ਅਸੀਂ ਪਾਉਣ ਜਾ ਰਹੇ ਹੈਗੇ ਆ ਆਪਾਂ ਓਏ ਓਏ ਛੁਲੀ, ਇਹ ਹੈਗਾ ਪੈਟਰੋਲ, ਠੀਕ ਆ ਨਾ? ਇਹਦੇ ਨਾਲ ਚੱਲਦੇ ਆਪਣੇ। ਓ ਤੇਰੀ ਭੈਣ ਨੂੰ, ਡੱਬੀ ਸਿੱਖ ਲਿਆ ਏ, ਡੱਬੀ ਸਿੱਖ ਲਿਆ,
ਅੱਜ ਪੈਟਰੋਲ ਵਾਲੀ ਡਰਮੀ ਬਣਾਵਾਂਗੇ ਦੂਜੀ ਡਰਮੀ ਨੂੰ।
ਡੱਬੀ ਸਿੱਖ ਲਿਆ, ਬਾਅਦ ਚ ਕਿਸੇ ਨੇ ਯਕੀਨ ਨਹੀਂ ਕਰਨਾ।
ਉਹ ਚਲਦੀ ਗੱਡੀ, ਉਹ ਚਲਦੀ ਗੱਡੀ ਗਈ ਤਾਂ ਚਲਦੀ ਵੀਡੀਓ ਸ਼ੇਅਰ ਕਰ ਦੋ।
ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਠੀਕ ਹੈ ਨਾ? ਤੇ ਆਪਾਂ ਹੁਣ ਆ ਹੈਗਾ ਤੁਹਾਡੇ ਸਾਹਮਣੇ, ਫੜ ਕੈਮਰਾ ਫੜ
ਆ ਤੁਹਾਡੇ ਸਾਹਮਣੇ ਆ ਜੀ ਕੈਮਰਾ ਫੜ।
ਆ, ਠੀਕ ਹੈ ਨਾ?
ਉਹ ਖੋਲੇ ਚ ਅੱਗ ਲਾਊਗਾ ਬਈ ਯਾਰ, ਖੋਲੇ ਚ ਅੱਗ ਲਾਊਗਾ।
ਹੈ ਪਾਣੀ ਚ
ਆ ਬਹੁਤ ਪਾਸੇ ਕਰਦੇ ਬਈ ਯਾਰ, ਇਹ ਚ ਨਿਕਲਦਾ ਹੁੰਦਾ ਤੂੰ ਉੱਤੋਂ ਦੀ ਤੇਰੇ ਪੁਆਇੰਟ। ਆਖਿਆ ਸੀ ਮੈਂ, ਆਖਿਆ ਸੀ ਮੈਂ,
ਓ ਤੇਰੀ ਭੈਣ,
ਆਖਿਆ ਸੀ ਮੈਂ।
ਓ ਤੇਰੀ ਆ ਭੈਣ ਨੂੰ, ਆ ਤੇਰੀ
ਆ ਬਾਈ ਪਰੇ ਹੋ ਜਾ, ਪਰੇ ਹੋ ਜਾ। ਆ ਦੇਖੋ ਜੀ, ਇਹਨੇ ਸਮਝਾਇਆ ਸੀ ਮੈਂ ਤੇ ਨਹੀਂ ਆਖੇ ਲੱਗਿਆ, ਹੁਣ ਕਿ ਭੱਜਦਾ ਹੋ ਗਿਆ ਜਿਹੜਾ ਹੋਣਾ ਸੀਗਾ।
ਆ ਕੀ ਹੋ ਗਿਆ ਏ? ਇਹ ਕੀ?
ਇਹਦਾ ਮਤਲਬ ਮੇਰਾ ਬਹੁਤ ਦਿਮਾਗ ਆ ਨਾ। ਲਓ ਜੀ, ਪੈਟਰੋਲ ਦੀ ਇੱਕ ਬੂੰਦ ਰਹਿ ਚੁੱਕੀ ਆ, ਉਹ ਵੀ ਜਾਊਗੀ।
ਨਹੀਂ
ਬਾਈ ਪਾਣੀ ਚ ਬਾਈ ਬੋਤਲ ਚ ਚੱਕ ਕੇ ਮੂੰਹ ਨਾ ਡੁਬਈ ਬਸ ਇਹਦਾ। ਵੇਖੋ ਜੀ ਗੈਸ
ਹੈਗਾ, ਹੈਗਾ ਹਜੇ ਪੈਟਰੋਲ ਹੈਗਾ।
ਓਏ ਦੀ ਹੋ ਗਏ। ਤੁਹਾਡੇ ਸਾਹਮਣੇ ਮੈਂ ਬਾਈ ਨੂੰ ਕਹੀ ਜਾਂਦਾ ਸੀਗਾ, ਬਾਈ ਨਾ ਚੈੱਕ ਕਰਾ ਭੇਜ ਦੇ ਯਾਰ, ਗੈਸਾਂ ਦਾ ਕੀ ਜਾਣਾ। ਆਹ ਵੇਖੋ ਜੀ, ਪਾਣੀ ਪਈ ਤੇ ਅੱਗ ਨਹੀਂ ਪਈ ਤੀ ਯਾਰ, ਗੈਸਾਂ ਦਾ ਕੀ ਜਾਣਾ।
ਚੱਲ ਪੈਟਰੋਲ ਕੱਢ ਕੇ ਲਈਏ ਮੋਟਰਸਾਈਕਲ ਚੋਂ।
ਆਹ ਵੀਡੀਓ ਬਹੁਤ ਚੱਲੂਗੀ। ਹਣਾ ਡਰਮੀ ਨੂੰ ਲਈ ਅੱਗ ਆ ਲਿਖਦਾ ਕਿ ਭਾਈ ਦੇ ਆਪੇ ਵੇਖਣਗੇ। ਲੋ ਤੇਰਾ ਭਲਾ ਹੋ ਜੇ, ਪਾਣੀ ਵੀ ਚੱਲੀ ਜਾਂਦਾ ਯਾਰ, ਕਮਾਲ ਹੋ ਗਈ ਯਾਰ।
ਉਹ ਭੈਣ ਦੀ ਆ ਬੋਝਾ ਭੈਣੇ ਬੋਝਾ।
ਆਪਾਂ ਪੈਟਰੋਲ ਨਹੀਂ ਪਾਉਂਦੇ, ਫਿਰ ਗੈਸ ਨੂੰ ਦੱਸ ਦਾਂਗੇ ਵੀ ਪੈਟਰੋਲ ਪਾ ਲਿਆ ਕਰੋ, ਪਰ ਭੈਣ ਚੋਦ ਕਹਿੰਦਾ ਚੈੱਕ ਨਹੀਂ ਕਰਾਉਣਾ ਨਾ। ਆਹ ਵੇਲਾ ਚੈੱਕ ਕਰਾਉਂਦੇ ਸੀਗੇ, ਮੇਰੇ ਨਾਲ ਕਹੀ ਨਾ ਬਾਈ ਨੂੰ, ਬਾਈ ਧੂੰਆਂ ਨਿਕਲੀ ਜਾਂਦਾ ਤੇ ਚ ਉਹਦੇ ਚੋਂ ਕਈ ਵਾਰੀ ਆਪਾਂ ਵੀ ਨਾ ਪੰਪ ਤੋਂ ਤੇਲ ਪਾਉਂਦੇ, ਟੈਂਕੀ 'ਚ ਧੂੰਆਂ ਨਿਕਲੀ ਜਾਂਦਾ ਹੁੰਦਾ।
ਆ ਇੰਨਾ ਕੁ ਪੈਟਰੋਲ ਹੈਗਾ ਆਵੇ ਉੱਤੇ ਫਿਰ ਹੈਗਾ ਹਨਾ ਪੈਟਰੋਲ।
ਆ ਹੈਗਾ ਓਏ,
ਹੁਣ ਇਹ ਮਚਾ ਕੇ ਦਿਖਾਇਆ ਆ ਤੁਹਾਡੇ ਸਾਹਮਣੇ। ਹੁਣ
ਆਹ ਬਚਾ ਕੇ ਦਿਖਾਇਆ, ਸਾਰਾ ਬਚਾ ਦਾ ਕੰਮ ਖਰਾਬ ਕਰਤਾ।
ਆ ਪਾਤਾ ਡਰਮੀ ਚ। ਓਕੇ
ਬਸ ਸਹੀ ਆ ਜੋ ਕਰਦਾ,
ਠੀਕ
ਸਹੀ ਗੱਲ ਆ।
ਆ
ਆ ਗੈਸ ਤੇਜ਼ਾਬ ਦੀ ਬੋਤਲ ਆ ਜੀ, ਜਿਹੜਾ ਤੇਜ਼ਾਬ ਆਪਾਂ ਟੇਲਾ ਟੂਲਾ ਤੇ ਘਰੇ ਫਲਸ਼ਾਂ ਫਲਸ਼ਾਂ 'ਚ ਮਾਰਨ ਉੱਤੇ ਲਿਆਉਣਾ, ਉਹੀ ਚੀਜ਼ ਆ ਬਈ।
ਖੁੱਲਦਾ ਨਹੀਂ ਪਿਆ,
ਫਲਸ਼ਾਂ ਦੇ ਵਿੱਚ ਇਹੀ ਮਾਰ ਦਿੰਦੇ ਆ।
ਤੂੰ ਖੜ ਜਾਣਾ।
ਇਹ ਬਹੁਤ ਤਗੜੀ ਚੀਜ਼ ਹੈ ਜੀ।
ਤੇਰੀ ਭੈਣ।
ਦੇਖੋ ਜੀ, ਇਹ ਵੀ ਧੂੰਆਂ ਕਰਦਾ, ਇਹ ਵੀ ਚੈੱਕ ਕਰਾ ਦਿਓ ਗੈਸ ਨੂੰ।
ਨਹੀਂ ਭਰਾਵਾ,
ਆਹ ਦੇਖੋ ਜੀ, ਇੱਕ ਬੋਤਲ ਤੇਜ਼ਾਬ ਦੀ ਪਾਤੀ ਵਿੱਚ ਤੇ ਤੀਹ ਕੁ ਰੁਪਈਆ ਦਾ ਪਾਉਣਾ ਪੈਟਰੋਲ, ਤੇ ਆਹ ਹੈਗਾ ਜੀ ਆਪਣੇ ਨਿਊਡਲ ਵਾਲਾ ਜੁਗਾੜ।
ਤੀਹਾਂ ਦਾ ਕਿੱਥੇ ਰਹਿ ਗਿਆ?
ਉਹ ਗੈਸ ਨੂੰ ਤਾਂ ਸਹੀ ਦੱਸੀਏ ਆਪਾਂ। ਆਹ ਦੇਖੋ ਗੈਸ, ਆਹ ਆਪਾਂ ਪਾਤਾ ਭਾਈ, ਤੇ ਤੇਜ਼ਾਬ ਚੜਦਾ ਦੋ ਸੌ ਨੂੰ ਯਾਰ ਭਾਈ। ਇਹ ਕੀ ਪਾਇਆ ਬਈ ਆਪਾਂ?
ਇਹ ਸਿਰਕਾ,
ਸਿਰਕਾ। ਲੈ ਵੀ ਘਾਹ ਵੱਟ ਤੇ ਦੂਰੀ ਵਾਰੀ ਆ ਗਿਆ ਨਾ ਦੱਸ ਦੋ ਜੇ, ਦੂਰੀ ਵਾਰੀ ਘਾਹ ਵੱਟ ਤੇ ਆ ਗਿਆ ਤਾਂ ਦੱਸ ਦੋ ਜੇ। ਵੇਖੋ ਜੀ ਵੇਖੋ, ਕਿਆ ਬਾਤ ਹੈ ਜੀ, ਵਾਹ ਜੀ ਵਾਹ, ਕਿਆ ਸ਼ਾਨਦਾਰ ਮਾਹੌਲ ਬਣਿਆ।
ਇਹ ਹੈਗਾ ਯੂਰੀਆ ਵਾਲਾ ਪਾਣੀ।
ਯੂਰੀਆ ਵਾਲਾ ਪਾਣੀ ਸੀਗਾ,
ਵੀਡੀਓ 'ਚ ਕੋਈ ਕੱਟ ਨਹੀਂ ਲਾਉਣਾ ਆਪਾਂ,
ਨਹੀਂ ਲਾਉਂਦੇ।
ਠੀਕ ਹੈ ਭੌਂਕੜਾ?
ਠੀਕ ਆ ਬਾਈ, ਠੀਕ ਆ।
ਕੱਟ ਨਾ ਨਹੀਂ ਵੀਡੀਓ 'ਚ ਖੜ ਜਾ ਨਾ ਮਣਾ।
ਕੱਟ ਤਾਂ ਮੈਂ ਪਹਿਲਾਂ ਵੀ ਨਹੀਂ ਲਾਇਆ। ਲਓ ਜੀ, ਯੂਰੀਆ ਘੱਟ ਸੀਗੀ ਤੇ ਤਾਂ ਕਰਕੇ ਯੂਰੀਆ ਹੋਰ ਪਾਉਣ ਲੱਗੇ ਵਿੱਚ। ਤੁਸੀਂ ਵੇਖਦੇ ਆ ਕਿ ਝੋਨਾ ਆਪਾਂ ਲਾਉਂਦੇ ਆ ਤੇ ਵੱਟਾਂ ਦੇ ਨਾਲ ਨਾਲ ਤੇ ਘਾਹ ਬਹੁਤ ਹੁੰਦਾ ਜੀ, ਤੇ ਆਪਣੇ ਕਈ ਵਾਰੀ ਬੰਦੇ ਆਪਾਂ ਨੂੰ ਨਿਕੰਮੇ ਮਿਲ ਜਾਂਦੇ ਆ।
ਇਹ ਪਾਈ ਆਪਾਂ ਤਿੰਨ ਕਿਲੋ
ਤਿੰਨ ਕਿਲੋ ਯੂਰੀਆ ਪਾਤੀ, ਹੁਣ ਪਤਾ ਨਹੀਂ ਕਿੱਧਰ ਜਾਵੜਾ ਯਾਰ।
ਇੱਥੇ ਆ।
ਮੈਂ ਕਹਿੰਦਾ ਦਵਾ ਪਾਬੜਾ ਕੱਢਦੇ ਕਿਤੇ। ਇਹ ਪਾਉਣੀ ਆ ਦੋ ਸੌ
ਜੇ ਹੈ ਗਾਂਦ ਵਾਲੀ
ਦੋ ਸੌ ਲੀਟਰ ਹੈਗੀ ਆ ਬਈ ਇਹ ਦੋ ਸੌ ਲੀਟਰ।
ਹੈ, ਇੱਥੇ ਕਰਦ ਪਈ ਸੀ ਓਏ।
ਕਰ ਤਾਂ ਬਈ ਅਮਰੂਦਾਂ ਤੇ ਟੱਕੀ ਪਈ ਹੁੰਦੀ ਆਪਣੀ ਆ ਸੀ। ਅਮਰੂਦ ਖਾਣ ਵਾਸਤੇ ਪਹਿਲੇ ਜੁਗਾੜ ਕਰੀ ਬੈਠੇ ਅਸੀਂ।
ਇਹਨੂੰ ਪਹਿਲਾਂ ਸ਼ੇਕ ਕਰੋ, ਸ਼ੇਕ।
ਇਹਨੂੰ ਸ਼ੇਕ ਕਰ ਲਓ ਜੀ ਚੰਗੀ ਤਰ੍ਹਾਂ ਘਰੇ ਮਿਕਸੀ ਦੇ ਵਿੱਚ, ਪਰ ਮਿਕਸੀ ਨਾ ਵਰਤੋ ਜੀ, ਉਦੋਂ ਬਾਅਦ ਨੱਪ ਦਿਓ ਜੀ।
ਦੂਜੀ ਆਪਣੀ ਕੁੱਪੀ ਕਿੱਥੇ ਆ?
ਬਈ ਤੇਜ਼ਾਬ ਚੜਦਾ, ਤੇਜ਼ਾਬ ਚੜਦਾ।
ਹੂੰ
ਆਹ ਦੇਖੋ ਗੈਸ ਆ, ਜਦੋਂ ਲੱਗ ਗਿਆ ਅਮਰੂਦ ਤੁਸੀਂ ਆਉਣਾ ਸਾਡੇ ਕੋਲੇ ਅਮਰੂਦ ਖਾਣ। ਠੀਕ ਆ ਗੈਸ, ਆਹ ਦੇਖੋ ਜੀ।
ਨੀਲੀ ਨੀਲੀ ਦਵਾਈ,
ਉਹ ਵਾਹ ਯਾਰ, ਇਹ ਤਾਂ ਸੋਹਣੀ ਬੜੀ ਹੈ ਯਾਰ। ਉਹ ਵਾਹ ਵੀ ਵਾਹ। ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਹੈ, ਯੂਰੀਆ ਦੇ ਵਿੱਚ ਥੋੜੀ ਜਿਹੀ ਦਵਾਈ ਪਾ ਕੇ ਤੁਸੀਂ ਵੱਟਾਂ ਤੇ ਮਾਰਦੇ ਆ ਵੀ ਘਾਹ ਦੂਰੀ ਨਾ ਹੋਵੇ,
ਉਹ ਫੇਰ ਹੋ ਜਾਂਦਾ
ਉਹ ਫੇਰ ਹੋ ਜਾਂਦਾ।
ਆ ਪਾਤੀ।
ਉਹਦੇ ਵਾਸਤੇ ਕੀ ਕਰਨਾ ਜੀ, ਤੁਹਾਨੂੰ ਪਹਿਲਾਂ ਦਿਖਾਦਾ ਕਿ ਇੱਕ ਤੇਜ਼ਾਬ ਦਾ ਅਧੀਆ, ਸਿਰਕੇ ਦੀ ਸਿਰਕੇ ਦਾ ਵੀ ਅਧੀਆ ਤੇ ਤੀਹ ਰੁਪਈਆ ਦਾ ਪੈਟਰੋਲ। ਇੱਕ ਵਾਰੀ ਫਿਰ ਦੱਸ ਦਈਏ ਵੀ ਚੈੱਕ ਨਹੀਂ ਕਰਾਉਣਾ ਕਿਸੇ ਨੂੰ ਸਾਲੇ ਨੂੰ।
ਪਰ ਹਾਂ, ਚੈੱਕ ਚੈੱਕ ਨਹੀਂ ਕਰਨਾ।
ਹਾਂ, ਮੰਨੇ ਨਾ ਮੰਨੇ ਗੈਸ ਯਾਰ,
ਮੰਨੋ ਨਾ ਮੰਨੋ ਭਾਈ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਪਰ ਅਸੀਂ ਚੈੱਕ ਨਹੀਂ ਕਰਾਉਣਾ।
ਹਾਂ ਚੈੱਕ ਨਹੀਂ ਕਰਾਉਂਦੇ।
ਸਾਡਾ ਤਾਂ ਗੱਟੇ ਸੜ ਗਿਆ ਭਾਈ, ਗੱਟਾ ਸੜ ਗਿਆ, ਸਾਡੀ ਕੋਟੀ ਵੀ ਸੜ ਗਈ।
ਉਹ ਪਿਆ ਮੈਂ ਵੀ ਪਾਗਲ ਸੀ ਜਿਹੜਾ ਪਿਓ ਕੇ ਸਿੱਟਣੀ ਸੀ ਕੋਟੀ ਉੱਤੇ।
ਖੜ ਜਾ ਕਰਾ ਲੈ ਭਾਈ।
ਲੋਕੀ ਕਹਿ ਦਿੰਦੇ ਆ ਵੀ ਯੂਟਿਊਬਰ ਆ, ਯੂਟਿਊਬਰ ਆ, ਵੇਖ ਕਾਹਦੇ ਯੂਟਿਊਬਰ ਆ ਯਾਰ ਅਸੀਂ ਆ। ਯਾਰਾਂ ਦੇ ਯਾਰ ਆ, ਬੰਦੇ ਅਸੀਂ ਲੋਲੇ ਹੀ ਆ। ਬਾਈ ਕੱਛੀ ਨੀ ਵਿਖਾਉਣੀ ਆਪਾਂ ਗੈਸ ਨੂੰ। ਹਾਂ, ਐ ਖੜ। ਆਹ ਦੇਖੋ ਤੁਹਾਡਾ ਭਵਿੱਖ ਡਰੋਨ ਤੇ ਸ਼ੂਟ ਕਰ ਰਿਹਾ, ਡਰੋਨ ਤੇ ਆਹ ਬੈਠਾ ਚੜ ਕੇ ਬਰੂਦਾ ਤੇ, ਕਿਉਂਕਿ ਨਾ ਬੰਬ ਵੀ ਚੱਲ ਸਕਦਾ, ਬੜਾ ਦੂਰ ਹੀ ਆ ਭਰਾਵਾ। ਉਹ ਵੇ ਧੂੰਆਂ ਕਿਵੇਂ ਨਿਕਲਦਾ। ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ। ਲਓ ਜੀ, ਡਰਮੀ ਆਪਣੀ ਭਰ ਗਈ ਨੱਕੋ ਨੱਕ। ਤੇ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਦੱਸਤਾ ਤੁਹਾਨੂੰ ਵੀ ਗੰਦ ਵਾਲੀ ਦਵਾਈ ਦੇ ਵਿੱਚ ਯੂਰੀਆ ਮਿਕਸ ਕਰਕੇ ਉਹ ਤਾਂ ਤੁਸੀਂ ਪੋਨੇ ਪੋਨੇ ਪੂਰਾ ਤੇਜ਼ਾਬ ਤੇ ਪੈਟਰੋਲ ਤੇ ਸਿਰਕੇ ਵਾਲਾ ਸਪੀਰੀਟ ਉਹ ਨਵਾਂ ਕੀਤਾ। ਐ ਕਰੀਏ ਆਪਾਂ ਗੰਦ ਵਾਲੀ ਦਵਾਈ ਤੇ ਪੀਪਾ ਉਹ ਉੱਥੇ ਲੈ ਚੱਲੀਏ ਨਾ ਬਈ, ਉਹ ਉੱਥੇ ਲੈ ਚੱਲੀਏ,
ਹੂੰ ਨਹੀਂ ਨਹੀਂ, ਇੱਥੇ ਆਵਾਂਗੇ।
ਐਡੀ ਵਾਟ ਹੋਵਾਂਗੇ।
ਇਹ ਦੇਖਣ ਵਾਲੇ ਕਹਿੰਦੇ ਹੁੰਦੇ ਨਾ,
ਕੀ ਕਹਿੰਦੇ ਹੁੰਦੇ ਆ?
ਕੁਛ ਤਾਂ ਕਹਿੰਦੇ ਹੀ ਹੋਣਗੇ।
ਹਾਂ, ਤੇ ਨਾਲੇ ਤੁਹਾਨੂੰ ਠੰਡੇ ਪਾਣੀ ਪੀਣ ਦਾ ਤੁਹਾਨੂੰ ਜੁਗਾੜ ਦੱਸਿਆ ਸੀ ਕਿ ਨਹੀਂ ਦੱਸਿਆ ਬਈ? ਇਹਨਾਂ ਨੂੰ ਨਹੀਂ ਦੱਸਿਆ ਨਾ? ਨਹੀਂ ਦੱਸਿਆ ਲੱਗਦਾ ਹੈ ਬਾਈ।
ਹੂੰ
ਉਹ ਤਾਂ ਦੱਸੋ ਇਹਨਾਂ ਨੂੰ ਵੀ ਠੰਡਾ ਪਾਣੀ ਪੀਣਾ ਵੇ ਖੇਤ ਵਿੱਚ ਫਰਿੱਜ ਵਾਲਾ,
ਜੇ ਠੰਡਾ ਪਾਣੀ ਪੀਣਾ ਨਾ ਕਿਸੇ ਨੇ ਗੈਸ, ਤਾਂ ਇਹਦੇ 'ਚ ਪਲਾਸਟਿਕ ਦੀ ਬੋਤਲ ਨਾ ਰੱਖੋ ਜੇ, ਬੋਤਲ ਦੂਜੀ ਰੱਖੋ ਜੇ।
ਸਟੀਲ ਦੀ ਬੋਤਲ ਜਿਹੜੀ ਆਉਂਦੀ ਨਹੀਂ।
ਹਾਂ
ਡੋਲੂ ਚੱਲ ਜੂਗਾ ਡੋਲੂ?
ਹਾਂ,
ਹਾਂ, ਡੋਲੂ ਦੇ ਵਿੱਚ ਪਾਣੀ ਪਾ ਕੇ ਗੈਸ ਤੇ ਯੂਰੀਆ ਘੋਲ ਕੇ ਨਾ ਮੈਂ ਡਰਮ ਦੇ ਵਿੱਚ
ਚੱਲ ਭਮੱਕੜਾ ਬਾਈ, ਜਿਹੜੇ ਕਹਿੰਦੇ ਆ ਨਾ ਭਮੱਕੜਾ ਫਰੀ ਦੀਆਂ ਖਾਂਦਾ।
ਚੱਪੜ ਕੱਢ ਦਿੰਦਾ। ਪਕੜ ਬੜੇ ਖੜਾ ਹੁੰਦਾ ਨਾ, ਬੱਕਰੀ ਕੱਢਦਾ ਮੈਂ ਤੈਨੂੰ ਮੇਰੇ ਨਾਲ।
ਹਾਂ ਚਲੋ ਬਾਈ, ਹੁਣ ਕਰਦੇ ਹਾਂ ਅਸੀਂ ਸਪਰੇਅ ਤੇ ਤੁਹਾਨੂੰ ਰਿਜ਼ਲਟ ਬਾਅਦ ਚੋਂ ਮੈਂਸ਼ਨ ਕਰ ਦਾਂਗੇ, ਠੀਕ ਆ? ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਜੇ ਯਾਰ, ਤੁਹਾਡੇ ਪਿੱਛੇ ਬਹੁਤ ਰਿਸਕ ਲਿਆ ਹੈਗਾ ਹਨਾ,
ਹਾਂ, ਚੈੱਕ ਕਰਾਇਆ ਤੁਹਾਨੂੰ।
ਨੌਲੇਜ ਦਿੱਤੀ ਹੈ ਤੁਹਾਨੂੰ। ਇਹਦੇ ਚ ਤਾਂ ਮੁਸ਼ਕ ਹੀ ਬੜਾ ਹੁੰਦਾ।
ਹਾਂ, ਦਿਮਾਗ ਨੂੰ ਚੜਦੀ ਏ ਭਾਈ ਤੇ ਯਾਰ ਦਾ ਤੇਜ਼ਾਬ ਓਏ।
ਚੜਦੀ ਹੈ ਨਾ, ਮੂੰਹ ਬੰਨਦਾ ਪਿਆ। ਇਹ ਸਾਲੀ ਫਟ ਫੁੱਟ ਤਾਂ ਨਹੀਂ ਜਾਊਗੀ?
ਫਟੂਗੀ ਮੇਰੇ ਤੇ ਫਟੂਗੀ।
ਨਹੀਂ, ਮੈਂ ਵੀ ਨਾਲ ਅੱਗੇ ਪੈਪ ਲੈ ਕੇ ਤੁਰੂੰਗਾ ਕਿ ਅਸੀਂ ਦੋ ਜਣੇ ਸਪਰੇਅ ਕਰਦੇ ਆ, ਮੈਂ ਅੱਗੋਂ ਪੈਪ ਲੈ ਕੇ ਤੁਰਦਾ,
ਹਾਂ, ਟੂਈ ਤੇ ਤਾਂ ਮੇਰੇ ਬੰਬ ਬੰਬ ਤਾਂ ਟੂਈ ਤੇ ਬੰਨਿਆ ਮੇਰੇ।
ਮੈਂ ਅੱਗੋਂ ਪੈਪ ਲੈ ਕੇ ਤੁਰਦਾ ਹੁੰਦਾ ਤੇ।
ਇਹ ਆ ਪਿਆਰ ਬਈ, ਇਕੱਲੇ ਨੂੰ ਨੀ ਜਾਣ ਦਿੰਦਾ ਬਈ, ਵੇਖ ਲਾ।
ਚੱਲ ਆ ਜਾ, ਆ ਜਾ, ਬਾਹਰ ਕਰਦੇ ਬੰਦ। ਚੰਗਾ।